ਜਿਹੜਾ ਪੰਜਾਬ ਸਰਕਾਰ ਵੱਲੋਂ ਰੋਹਨ ਰਾਜਦੀਪ ਕੰਪਨੀ ਨੂੰ ਦਿੱਤਾ ਗਿਆ, ਸੌਂਪਿਆ ਗਿਆ ਕਿ ਉਹਨਾਂ ਵੱਲੋਂ ਇੱਕ ਸੜਕ ਜਿਹੜੀ ਹੈ ਬਣਾਈ ਜਾਣੀ ਹੈ ਨਕੋਦਰ ਤੋਂ ਲੈ ਕੇ ਜਗਰਾਵਾਂ ਤੱਕ। ਇਹ ਸੜਕ ਇਸ ਤਰ੍ਹਾਂ ਦੀ ਬਣਾਈ ਜਾਵੇ ਕਿ ਯਾਦਗਾਰ ਬਣ ਜਾਵੇ। ਔਰ ਇਹ ਤਕਰੀਬਨ ਜਿਹੜਾ ਵਕਫਾ ਬਣਦਾ ਹੈ, 15 ਤੋਂ ਲੈ ਕੇ 27 ਤੱਕ ਇਸ ਟੋਲ ਪਲਾਜ਼ਾ ਨੇ ਜਿਹੜੀ ਪਰਚੀ ਕੱਟਣੀ ਸੀ, ਨਿਰੰਤਰ ਪਬਲਿਕ ਜਿਹੜੀ ਹੈ ਲਗਾਤਾਰ ਉਹ ਪਰਚੀ ਕਟਾਉਂਦੀ ਆ ਰਹੀ ਹੈ ਬਿਨਾਂ ਕੋਈ ਕਿਸੇ ਤਰ੍ਹਾਂ ਦੀ ਵੀ ਸਮੱਸਿਆ ਦੇ। ਨਿਰੰਤਰ ਜਿਹੜਾ ਹੈ ਨਿਰਵਿਘਨਤਾ ਪੂਰਵਕ ਜਿਹੜਾ ਕਹਿ ਲਈਏ ਇਹ ਟੋਲ ਪਲਾਜ਼ਾ ਲਗਾਤਾਰ ਰਾਤ ਦਿਨ ਚੱਲਦਾ ਰਿਹਾ। ਇਸ ਰੋਡ ਤੋਂ ਲੰਘਣ ਵਾਲੇ ਕੱਲੇ ਨਕੋਦਰ ਜਾਂ ਜਗਰਾਵਾਂ ਤੱਕ ਨਹੀਂ ਜਾਂਦੇ। ਇਸ ਰੋਡ ਤੋਂ ਜਿੰਨੇ ਵੀ ਲੰਘਣ ਵਾਲੇ ਰਾਹਗੀਰ ਹਨ, ਉਹ ਆਪਣੇ ਵਹੀਕਲਾਂ ਤੇ, ਚਾਹੇ ਟਰਾਲੇ ਹੋਣ, ਟਰੱਕ ਹੋਣ, ਬੱਸਾਂ ਹੋਣ, ਕਾਰਾਂ ਵਾਲੇ ਹੋ ਗਏ ਜਾਂ ਹੋਰ ਸਾਡੀ ਜਿਹੜੀ ਜਨਤਾ ਹੈ, ਉਹਨਾਂ ਨੇ ਇਧਰੋਂ ਬਰਨਾਲਾ, ਮੋਗਾ ਔਰ ਦਿੱਲੀ ਤੱਕ ਇਹ ਜਿਹੜਾ ਮਾਰਗ ਹੈ ਇਸ ਤੋਂ ਲੰਘਦੇ ਰਹੇ ਆ, ਉਹ ਨਿਰੰਤਰ ਲੰਘ ਰਹੇ ਆ। ਕੋਈ ਇਹੋ ਜਿਹਾ ਨਹੀਂ ਜਿਹੜਾ ਪਰਚੀ ਨਾ ਕਟਾਉਂਦਾ ਹੋਵੇ, ਪਰਚੀ ਲਗਾਤਾਰ ਕੱਟੀ ਜਾ ਰਹੀ ਹੈ। ਬੀਕੇਯੂ ਪੰਜਾਬ ਇਕਾਈ ਜਲੰਧਰ ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਗੋਬਿੰਦਪੁਰ, ਕੋਰ ਕਮੇਟੀ ਮੈਂਬਰ ਨਰਿੰਦਰ ਸਿੰਘ ਬਾਜਵਾ, ਤਹਿਸੀਲ ਨੂਰਮਹਿਲ ਤੋਂ ਪ੍ਰਧਾਨ ਸਾਡੇ ਮਾਣਯੋਗ ਡਾਕਟਰ ਮਹਿੰਦਰਪਾਲ ਜੀ, ਨਕੋਦਰ ਤੋਂ ਬੀਕੇਯੂ ਪੰਜਾਬ ਦੇ ਪ੍ਰਧਾਨ ਗੁਰਦੀਪ ਸਿੰਘ, ਬਲਾਕ ਮਹਿਤਪੁਰ ਅਤੇ ਹੋਰ ਸਾਰੀ ਜਿਹੜੀ ਜਲੰਧਰ ਦੀ ਜਿਹੜੀ ਟੀਮ ਸੀ, ਇਹਨਾਂ ਵੱਲੋਂ ਟੋਲ ਪਲਾਜ਼ਾ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਇਸ ਰੋਡ ਨੂੰ ਲੈ ਕੇ, ਕਿਉਂਕਿ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਰੋਡ ਦੀ ਮਿਆਦ ਜਿਹੜੀ 27 ਦੇ ਵਿੱਚ ਖਤਮ ਹੋਣ ਜਾ ਰਹੀ ਹੈ ਔਰ ਤਕਰੀਬਨ 12 ਸਾਲਾਂ ਦੇ ਵਿੱਚ ਇਸ ਰੋਡ ਨੂੰ ਟੋਲ ਪਲਾਜ਼ਾ ਵੱਲੋਂ ਤਿੰਨ ਵਾਰ ਮੁਕੰਮਲ ਰੂਪ ਦੇ ਵਿੱਚ ਬਣਾ ਕੇ ਪਬਲਿਕ ਦੀ ਝੋਲੀ ਪਾਇਆ ਜਾਣਾ ਸੀ। ਬਦਕਿਸਮਤੀ ਕਹਿ ਲਈਏ ਸਾਡੀ, ਸਾਡੇ ਇਲਾਕੇ ਦੀ, ਸਾਡੇ ਨੇਤਾਵਾਂ ਦੀ ਜਾਂ ਸਾਡੇ ਅਵੇਸਲੇਪਨ ਦੀ ਕਿ ਅਸੀਂ ਇੱਥੋਂ ਲੰਘਦੇ ਰਹੇ ਹਾਂ, ਪਰਚੀਆਂ ਵੀ ਕਟਾਉਂਦੇ ਰਹੇ ਹਾਂ, ਪਰ ਕਦੇ ਕਿਸੇ ਨੇ ਇਹ ਪੁੱਛਣ ਦੀ ਚੇਸ਼ਟਾ ਨਹੀਂ ਕੀਤੀ ਕਿ ਭਾਈ ਪਰਚੀ ਕਾਹਦੇ ਵਾਸਤੇ, ਜੇ ਰੋਡ ਨਹੀਂ ਤਾਂ ਪਰਚੀ ਕਿਉਂ?
ਸਾਨੂੰ ਸੜਕ ਕਿਹੜੀ ਦਿੱਤੀ ਹੈ? ਕਹਿੰਦੇ ਨੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਜਦੋਂ ਵਾਅਦੇ ਵਫਾ ਨਾ ਹੋਣ ਤੇ ਵੈਸੇ ਹੀ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਚੱਪਣੀ 'ਚ ਨੱਕ ਡੋਬ ਕੇ ਮਰ ਜਾ। ਜੇ ਰੋਡ ਹੀ ਕੰਪਲੀਟ ਨਹੀਂ ਹੈ, ਸਾਨੂੰ ਪਬਲਿਕ ਨੂੰ ਸੇਵਾਵਾਂ ਹੀ ਨਹੀਂ ਦਿੱਤੀਆਂ ਜਾ ਰਹੀਆਂ। ਅਸੀਂ ਨਕੋਦਰ ਤੋਂ ਤੁਰਨਾ ਹੈ, ਕਦੇ ਸਾਡੀਆਂ ਗੱਡੀਆਂ ਦੇ ਐਕਸਲ ਟੁੱਟ ਰਹੇ ਨੇ, ਕਦੇ ਟੋਇਆਂ ਟਿੱਬਿਆਂ 'ਚ ਵੱਜ ਕੇ ਇਸ ਸੜਕ ਤੇ ਲੋਕਾਂ ਦੇ ਚੂਲੇ ਟੁੱਟ ਰਹੇ ਨੇ, ਐਕਸੀਡੈਂਟ ਹੋ ਰਹੇ ਨੇ। ਕੱਲ੍ਹ ਹਾਲੇ ਨਕੋਦਰ ਦੇ ਨਜ਼ਦੀਕ ਹੀ ਮੈਂ ਇਕਬਾਲ ਸਿੰਘ ਹੋਣਾਂ ਨੂੰ ਫੋਨ ਕੀਤਾ, ਮੈਂ ਜਲੰਧਰ ਸੀ, ਮੈਂ ਕਿਹਾ ਵੀ ਉੱਥੇ ਵੀਡੀਓਗ੍ਰਾਫੀ ਕਰ ਲਓ। ਉਹ ਬੱਚਿਆਂ ਦੇ ਸਕੂਲ ਦੀ ਬੱਸ ਸੀਗੀ, ਉਹ ਨਕੋਦਰ ਸਿਰਫ ਟੋਏ ਬਚਾਉਂਦੇ ਹੋਏ ਜਿਹੜੇ ਉਹ ਨੀਵੀਂ ਥਾਂ ਖੱਡੇ ਦੇ ਵਿੱਚ ਜਾ ਡਿੱਗੀ ਔਰ ਕੁਦਰਤ ਵੱਲੋਂ ਇੱਕ ਵੱਡਾ ਭਾਣਾ ਵਾਪਰਨ ਤੋਂ ਵਾਲ ਵਾਲ ਜਿਹੜਾ ਹੈਗਾ ਬਚਾਅ ਹੋ ਗਿਆ, ਨਹੀਂ ਤਾਂ ਇਹਨਾਂ ਟੋਇਆਂ ਕਾਰਨ ਨਿਰੰਤਰ ਮਨੁੱਖੀ ਜਾਨਾਂ ਜਿਹੜੀਆਂ ਉਹ ਜਾ ਰਹੀਆਂ ਹਨ। ਲੋਕ ਵਿਲਕਦੇ ਨੇ, ਦੋ ਚਾਰ ਦਿਨ ਰੋਂਦੇ ਨੇ, ਸਰਕਾਰਾਂ ਨੂੰ ਰੋਂਦੇ ਨੇ, ਟੋਲ ਪਲਾਜ਼ੇ ਵਾਲਿਆਂ ਨੂੰ ਰੋਂਦੇ ਨੇ ਤੇ ਫਿਰ ਵਿਚਾਰੇ ਚੁੱਪ ਕਰਕੇ ਬੈਠ ਜਾਂਦੇ ਨੇ, ਕਿਉਂਕਿ ਰੋਮ ਸੜ ਰਿਹਾ ਹੈ, ਨੀਰੂ ਬੰਸਰੀ ਵਜਾ ਰਿਹਾ ਹੈ। ਇੱਥੇ ਐਉਂ ਲੱਗ ਰਿਹਾ ਹੈ, ਇੱਕ ਕਹਾਵਤ ਹੈ ਪੰਜਾਬੀ ਦੀ, ਰਾਵਣ ਰਾਜ। ਪਰ ਮੈਂ ਤੁਹਾਡੇ ਰੂਬਰੂ ਕਰ ਦੇਵਾਂ, ਗੁਰਬਾਣੀ ਦਾ ਫਰਮਾਨ ਹੈ, ਮੂਰਖ ਰਾਵਣ ਕੇ ਲੈ ਗਿਆ? ਕਹਿੰਦਾ ਲੰਕਾ ਗੜ੍ਹ ਸੋਨੇ ਕਾ ਭਇਆ। ਤੇ ਮੂਰਖ, ਮੈਨੂੰ ਇਹ ਦੱਸ, ਜਿਹੜਾ ਰਾਵਣ ਸੀਗਾ, ਉਹ ਕੀ ਲੈ ਗਿਆ? 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਕਰ ਦੀਆ ਨਾ ਬਾਤੀ। ਗੁਰੂ ਪਿਆਰੇ, ਮਾਇਆ ਕਦੇ ਨਾਲ ਨਹੀਂ ਜਾਂਦੀ। ਜਿਨ੍ਹਾਂ ਦੇ ਘਰਾਂ 'ਚ ਮਾਇਆ ਹੈ ਨਾ, ਸਿਰਫ ਮਾਇਆ ਹੀ ਰਹਿ ਜਾਂਦੀ ਹੈ। ਮੈਂ ਬਹੁਤ ਬਹੁਤ ਧੰਨਵਾਦ ਮੇਰੇ ਸਾਥੀਆਂ ਦਾ। ਬੈਠੋ, ਜੀ ਆਇਆਂ ਨੂੰ, welcome. Gurmukh Singh ji ਸਾਡੇ ਕੋਲ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ, ਸਰਪੰਚ ਨੇ। ਸ਼ੁਕਰੀਆ ਜੀ, ਮਿਹਰਬਾਨੀ। ਜੈ ਜਨਤਾ, ਜੈ ਸੰਘਰਸ਼ ਤੁਹਾਡਾ ਆਪਣਾ ਹੈ। ਲੜ ਰਹੇ ਹੋ, ਸਾਥ ਦੇ ਰਹੇ ਹੋ, ਇੱਕ ਮਿੱਕ ਹੋ ਕੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਜਿੱਤਾਂਗੇ ਜ਼ਰੂਰ, ਜੈ ਜੰਗ ਰੱਖਿਓ। ਮੈਂ ਗੱਲ ਕਰ ਰਿਹਾ ਸੀ ਜਿਹੜਾ ਟੋਲ ਪਰਚੀ ਸਾਡੀ ਹੁਣ ਤੱਕ ਕੱਟੀ ਗਈ ਆ, ਸੜਕਾਂ ਤਿੰਨ ਵਾਰ ਬਣਨੀਆਂ ਸੀ, ਨਹੀਂ ਬਣੀਆਂ, ਮਾਇਆ ਇਕੱਠੀ ਕੀਤੀ ਗਈ ਆ। ਸਾਰਿਆਂ ਨੂੰ ਪਤਾ ਮਹਿੰਗਾਈ ਕਿੱਥੇ ਦੀ ਕਿੱਥੇ ਪਹੁੰਚ ਗਈ। ਇਹ ਪੈਸਾ ਜਿਹੜਾ ਮਿੱਤਰੋ ਆਪਣੇ ਜਿਹੜਾ ਲੱਖਾਂ ਕਰੋੜਾਂ ਦੇ ਵਿੱਚ ਜਿਹੜਾ ਇਕੱਠਾ ਕੀਤਾ ਗਿਆ, ਉਹ ਅੱਜ ਇਹਨਾਂ ਵੱਲੋਂ ਅਰਬਾਂ ਰੁਪਈਆ ਬਣਾ ਲਿਆ ਗਿਆ ਹੋਵੇਗਾ। ਅੱਜ ਤੱਕ ਲਗਾਤਾਰ ਨਿਰੰਤਰ ਪੁੱਛੇ ਜਾਣ ਦੇ ਬਾਵਜੂਦ ਕਿਸੇ ਟੋਲ ਅਧਿਕਾਰੀ ਨੇ ਸੰਖੇਪ ਦੇ ਵਿੱਚ ਇਹ ਦੱਸਣ ਦੀ ਚੇਸ਼ਟਾ ਨਹੀਂ ਕੀਤੀ ਕਿ ਇਹ ਪੈਸਾ ਸਰਕਾਰ ਨੂੰ ਦੇ ਦਿੱਤਾ ਗਿਆ ਜਾਂ ਨਹੀਂ, ਕੀ ਇਹ ਪੈਸਾ PWD ਦੇ ਕੋਲ ਗਿਆ ਜਾਂ ਇਹ ਪੈਸਾ ਕਿੱਥੇ ਚਲਾ ਗਿਆ। ਸਾਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਨਾਲ ਕੀ ਹੋ ਰਿਹਾ ਹੈ, ਕੀ ਕੀਤਾ ਜਾ ਰਿਹਾ ਹੈ, ਕੀ ਇਹਨਾਂ ਦੀ ਰਾਜਨੀਤੀ ਹੈ, ਕੀ ਇਹ ਰਣਨੀਤੀ ਹੈ। ਸਾਨੂੰ ਤਾਂ ਇਸ ਤਰ੍ਹਾਂ ਹੈ ਕਿ ਜਿਵੇਂ ਉਹ ਕਹਿੰਦੇ ਨੇ ਨਾ, ਗੌ ਬਣਾਵੇ ਜੌਂ, ਤੇ ਫਿਰ ਤੂੰ ਕੌਣ ਤੇ ਮੈਂ ਕੌਣ। ਵਰਤਣਾ ਸੀ, ਵਰਤ ਲਿਆ ਔਰ ਅਸੀਂ ਵਰਤੇ ਜਾ ਰਹੇ ਹਾਂ। ਗੱਲ ਹੈ ਸੜਕਾਂ ਦੀ ਜਿਹੜੀ ਹਾਲਾਤ ਹੈ, ਜੇ ਸਾਡੀ ਇਹ ਮੇਨ ਜਿਹੜੀ ਰੋਡ ਹੈ, ਜਿਹੜਾ ਇਹ ਮੇਨ ਮਾਰਗ ਹੈ, ਇਸ ਦੀ ਇਹ ਹਾਲਾਤ ਹੈ, ਸਾਨੂੰ ਧਰਨੇ ਲਾਉਣੇ ਪੈ ਰਹੇ ਨੇ ਇਸ ਨੂੰ ਬਣਾਉਣ ਵਾਸਤੇ। ਸਰਕਾਰਾਂ ਨੂੰ ਜਗਾਉਣਾ ਪੈ ਰਿਹਾ ਹੈ, ਪ੍ਰਸ਼ਾਸਨ ਨੂੰ ਸੱਦਣਾ ਪੈ ਰਿਹਾ ਹੈ, ਤਾਂ ਜਿਹੜੇ ਸਾਡੇ ਲਿੰਕ ਰੋਡ ਹੈ, ਉਹਨਾਂ ਦਾ ਤੇ ਰੱਬ ਹੀ ਰਾਖਾ। ਫਿਰ ਕਿਸੇ ਪਾਸੇ ਦੀ ਅਸੀਂ ਲੰਘ ਨਹੀਂ ਸਕਦੇ, ਬੁਰੇ ਹਾਲਾਤ ਨੇ, ਬੌਂਕੇ ਦਿਹਾੜੇ ਨੇ, ਲਗਾਤਾਰ ਸੰਘਰਸ਼ ਜਾਰੀ ਹੈ ਔਰ ਇਹ ਜਿਹੜਾ ਸੰਘਰਸ਼ ਹੈ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਚਾਹੀਦਾ ਹੈ ਉਦੋਂ ਤੱਕ ਜਦੋਂ ਤੱਕ ਅਸੀਂ ਜਿੱਤ ਦੇ ਮੁਕਾਮ ਤੇ ਨਹੀਂ ਪਹੁੰਚ ਜਾਂਦੇ। ਥੋੜ੍ਹੇ ਚਿਰ ਦੇ ਵਿੱਚ।